ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ Parwaz ਚੈਨਲ ਤੇ ਤੁਹਾਡਾ ਆਪਣਾ ਪ੍ਰੋਗਰਾਮ ਕਿਤਾਬ ਗੋਸ਼ਟੀ ਲੈ ਕੇ। ਪਰ ਦੋਸਤੋ, ਅੱਜ ਆਪਾਂ ਕਿਸੇ ਕਿਤਾਬ ਦੀ ਗੋਸ਼ਟੀ ਨਹੀਂ ਕਰਨ ਲੱਗੇ ਜਾਂ ਕਿਸੇ ਕਿਤਾਬ ਦਾ ਰਿਵਿਊ ਨਹੀਂ ਕਰਨ ਲੱਗੇ। ਬਹੁਤ ਸਮਾਂ ਹੋ ਗਿਆ ਹੈ ਕਿ ਮੈਂ ਪੰਜਾਬੀ ਫਿਲਮਸ ਜਿਹੜੀਆਂ ਉਹ ਬਹੁਤ ਘੱਟ ਦੇਖਦੀ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਹਰਭਜਨ ਮਾਨ ਜੀ ਦੀਆਂ ਫਿਲਮਸ ਤੋਂ ਬਾਅਦ ਵਿੱਚ ਬਹੁਤ ਰੇਅਰ ਫਿਲਮਸ ਆਈਆਂ ਆ ਜਿਹੜੀਆਂ ਦੇਖਣ ਦੇ ਲਾਇਕ ਆ ਪੰਜਾਬੀ ਦੇ ਵਿੱਚ। ਨਹੀਂ ਤਾਂ ਬਹੁਤ ਜ਼ਿਆਦਾ ਜਿਹੜਾ ਉਹ ਕਿਤੇ ਨਾ ਕਿਤੇ ਹਾਸ ਰਸ ਹੀ ਰਹਿ ਗਿਆ ਸੀ ਪੰਜਾਬੀ ਫਿਲਮਾਂ ਦੇ ਵਿੱਚ। ਪਰ ਅੱਜ ਮੈਂ ਜਿਹੜੀ ਫਿਲਮ ਦਾ ਰਿਵਿਊ ਕਰਨ ਲੱਗੀ ਹਾਂ, ਇਤਿਹਾਸਿਕ ਇੱਕ ਨਾਮ, ਤੁਸੀਂ ਸਾਰਿਆਂ ਨੇ ਉਹ ਮੇਰੇ ਖਿਆਲ ਨਾਲ ਫਿਲਮ ਜਿਹੜੀ ਉਹ ਜ਼ਰੂਰ ਦੇਖੀ ਹੋਣੀ ਆ, ਬੀਬੀ ਰਜਨੀ। ਸਬਰ, ਸਿਦਕ, ਸੰਤੋਖ ਦਾ ਜੋ ਮੁਜੱਸਮਾ ਸੀ ਔਰ ਜਿਨ੍ਹਾਂ ਨੇ ਇੱਕ ਮਿਸਾਲ ਕਾਇਮ ਕੀਤੀ ਸਬਰ ਦੀ, ਉਹ ਇਹੋ ਜਿਹੇ ਵਿਸ਼ਿਆਂ ਦੇ ਉੱਪਰ ਫਿਲਮ ਬਣਨਾ ਬਹੁਤ ਜ਼ਿਆਦਾ ਵੱਡੀ ਗੱਲ ਹੈ ਤੇ ਵਧਾਈ ਵਾਲੀ ਗੱਲ ਹੈ ਕਿ ਪੰਜਾਬੀ ਸਿਨੇਮਾ ਜਿਹੜਾ ਆ ਉਹ ਉਹਨਾਂ ਚੀਜ਼ਾਂ ਨੂੰ ਵੀ ਪਰੋਸਦਾ ਆ ਜਿਸ ਦੀ ਅੱਜ ਨੌਜਵਾਨ ਪੀੜ੍ਹੀ ਨੂੰ ਜਾਂ ਸਾਡੇ ਸਮਾਜ ਨੂੰ, ਅਜੋਕੇ ਸਮਾਜ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਫਿਲਮ ਦੇ ਮਿਊਜ਼ਿਕ ਬਾਰੇ ਦੇ ਵਿੱਚ, ਲਿਰਿਕਸ ਦੇ ਬਾਰੇ ਦੇ ਵਿੱਚ। ਪਹਿਲਾਂ ਤਾਂ ਮੈਂ ਹਰਮਨਜੀਤ ਜੀ ਦਾ ਬਹੁਤ ਸਾਰਾ ਸ਼ੁਕਰੀਆ ਅਦਾ ਕਰਨਾ ਚਾਹੂੰਗੀ ਤੇ ਉਹਨਾਂ ਨੂੰ ਵਧਾਈ ਦੇਣਾ ਚਾਹੂੰਗੀ ਕਿ ਉਹਨਾਂ ਨੇ ਜਿਹੜਾ ਇੰਨਾ ਖੂਬਸੂਰਤ ਜਿਹੜੇ ਲਿਰਿਕਸ ਢੁਕਵੇਂ ਜੋ ਉਸ ਫਿਲਮ ਦੇ ਮੁਤਾਬਿਕ, ਸਟੋਰੀ ਦੇ ਮੁਤਾਬਿਕ ਚਾਹੀਦੇ ਸੀਗੇ ਉਹ, ਔਰ ਉਹਨਾਂ ਨੇ ਸਮਾਜਿਕ ਤੇ ਸਾਹਿਤਿਕ ਦੋਵਾਂ ਪੱਖ ਨੂੰ ਰਲਾ ਕੇ ਜੋ ਲਿਖਿਆ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਜਿਹੜਾ ਗੀਤਕਾਰ ਆ ਉਹ ਇੰਨਾ ਜ਼ਿਆਦਾ, ਖਾਸ ਕਰਕੇ ਪੰਜਾਬੀ ਫਿਲਮਾਂ ਵਾਸਤੇ ਇੱਦਾਂ ਦਾ ਲਿਖ ਸਕਦਾ ਹੋਊਗਾ। ਸੋ ਮੈਂ ਅਕਸਰ ਹੀ ਉਹਨਾਂ ਦੀ ਰਾਣੀ ਤੱਤ ਕਿਤਾਬ ਤੋਂ ਬਾਅਦ ਵਿੱਚ ਉਹਨਾਂ ਦੀ ਫੈਨ ਰਹੀ ਹਾਂ ਕਿ ਬਹੁਤ ਖੂਬਸੂਰਤ ਲਿਖਦੇ ਆ, ਬਹੁਤ ਜ਼ਿਆਦਾ ਸੋਹਣਾ, ਸਲਾਮ ਹੈ ਉਹਨਾਂ ਦੀ ਕਲਮ ਨੂੰ। ਉਸ ਤੋਂ ਬਾਅਦ ਵਿੱਚ ਆਉਂਦੇ ਹਾਂ ਫਿਲਮ ਦੀ ਕਾਸਟਿੰਗ ਟੀਮ ਤੇ। ਹਰ ਪਾਤਰ ਨੇ ਆਪੋ ਆਪਣਾ ਕੰਮ ਜਿਹੜਾ ਬਖੂਬੀ ਨਿਭਾਇਆ ਹੈ। ਰੂਪੀ ਗਿੱਲ ਜੀ ਨੇ, ਉਸ ਤੋਂ ਬਾਅਦ ਵਿੱਚ ਜਿੰਨੇ ਵੀ ਸਪੋਰਟਿਵ ਐਕਟਰਸ ਆ ਉਹਦੇ ਵਿੱਚ ਯੋਗਰਾਜ ਜੀ ਨੇ ਜਾਂ ਜਿੰਨੇ ਵੀ ਸਪੋਰਟਿਵ ਐਕਟਰਸ ਆ ਜਿਨ੍ਹਾਂ ਨੂੰ ਸ਼ਾਇਦ ਮੈਂ ਨਾਵਾਂ ਤੋਂ ਜਾਣਦੀ ਹਾਂ, ਸੌਰੀ, ਚਿਹਰਿਆਂ ਤੋਂ ਜਾਣਦੀ ਹਾਂ ਪਰ ਨਾਵਾਂ ਤੋਂ ਨਹੀਂ ਜਾਣਦੀ, ਉਹਨਾਂ ਸਾਰਿਆਂ ਨੇ ਜਿਹੜੇ ਉਹ ਕੰਮ ਬਹੁਤ ਖੂਬਸੂਰਤ ਕੀਤੇ। ਡਾਇਲੋਗਸ ਬਹੁਤ ਅੱਛੇ ਆ ਐਂਡ ਨਵੀਨੀਕਰਨ ਇਹ ਆ ਕਿ ਪਹਿਲਾਂ ਵੀ ਕਹਿੰਦੇ ਬਹੁਤ ਪੁਰਾਣੀ ਫਿਲਮ ਸੀਗੀ ਬੀਬੀ ਰਜਨੀ ਦੀ ਤੇ, ਪਰ ਇਹਦੇ ਵਿੱਚ ਜਿਹੜਾ ਨਵੀਨੀਕਰਨ ਆ ਸੰਗੀਤ ਨੂੰ ਲੈ ਕੇ, ਪਟਕਥਾ ਨੂੰ ਲੈ ਕੇ, ਡਾਇਲੋਗਸ ਨੂੰ ਲੈ ਕੇ, ਲੋਕੇਸ਼ਨਸ ਨੂੰ ਲੈ ਕੇ, ਹੈ ਨਾ, ਚਲੋ ਸਟੋਰੀ ਤਾਂ ਖੈਰ ਉਹੀ ਰਹੀ ਹੋਊਗੀ, ਬਹੁਤ ਵਧੀਆ ਆ। ਤੇ ਇੱਕ ਇੰਪੋਰਟੈਂਟ ਗੱਲ ਇਹ ਆ ਕਿ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਫਿਲਮ ਤੇ ਕਿਸੇ ਵੀ ਤਰ੍ਹਾਂ ਦਾ ਰਾਜਨੀਤੀ ਨੂੰ ਲੈ ਕੇ, ਧਰਮ ਨੂੰ ਲੈ ਕੇ, ਸਮਾਜ ਨੂੰ ਲੈ ਕੇ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਜਿਹੜਾ ਉਹ ਕੋਈ ਵਿਵਾਦ ਜਾਂ ਮੁੱਦਾ ਖੜ੍ਹਾ ਹੋਣਾ ਚਾਹੀਦਾ ਜਾਂ ਬਣਨਾ ਚਾਹੀਦਾ, ਕਿਉਂਕਿ ਉਹਨਾਂ ਨੇ ਉਸ ਵਕਤ ਦੇ ਸਮਕਾਲੀ ਧਰਮ ਨੂੰ ਲੈ ਕੇ ਜੋ ਉਸ ਵਕਤ ਮਤਲਬ ਕਿ ਸਿੱਖ ਧਰਮ ਨੂੰ ਲੈ ਕੇ جیہڑا بہت زیادہ وواد ہو رہیا، ਮੈਨੂੰ ਲੱਗਦਾ ہی نہیں کہ ہونا چاہیدا ہے، کیونکہ اوہناں نے بہت ਅਦਬ ਸਤਿਕਾਰ ਦੇ ਨਾਲ ਉਹਨਾਂ ਚੀਜ਼ਾਂ ਨੂੰ ਫੋਲੋ ਕੀਤਾ ਆ ਜਿਨ੍ਹਾਂ ਨੂੰ ਅਕਸਰ ਹੀ ਸਿੱਖ ਕਮਿਊਨਿਟੀ ਜ਼ਿਕਰ ਕਰਦੀ ਆ ਕਿ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਆ, ਕਿ ਅਸੀਂ ਆਹ ਚੀਜ਼ ਨਹੀਂ ਦਿਖਾਉਣ ਦੇਣੀ, ਉਹ ਨਹੀਂ। ਉਹਨਾਂ ਨੇ ਉਹ ਕੁਛ ਨਹੀਂ ਕੀਤਾ। ਇਨਫੈਕਟ ਉਹਦੀ ਮਹੱਤਤਾ ਔਰ ਉਹਦੀ ਅਹਿਮੀਅਤ ਨੂੰ ਇਸ ਤਰੀਕੇ ਨਾਲ ਦਰਸਾਇਆ ਕਿ ਕਿਸੇ ਵੀ ਇਨਸਾਨ ਨੂੰ ਜਾਂ ਕਿਸੇ ਵੀ ਧਰਮ ਦੇ ਬਾਰੇ ਵਿੱਚ ਕਿਸੇ ਨੂੰ ਵੀ ਕੋਈ ਠੇਸ ਨਾ ਪਹੁੰਚੇ। ਸੋ ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ। ਮੈਨੂੰ ਇਹ ਨਹੀਂ ਹੁੰਦਾ ਕਿ ਮੈਨੂੰ ਕਦੇ ਕੋਈ ਕਹਿੰਦਾ ਆ ਕਿ ਤੁਸੀਂ ਰਿਵਿਊ ਕਰੋ ਤੇ ਤਾਂ ਕਰਕੇ ਆ, ਕਿਉਂਕਿ ਜਿਹੜੀ ਚੀਜ਼ ਅਸਲ ਦੇ ਵਿੱਚ ਮੈਨੂੰ ਚੰਗੀ ਲੱਗੇ, ਕਿਤਾਬ ਹੋਵੇ ਜਾਂ ਫਿਲਮ ਹੋਵੇ, ਤਾਂ ਮੈਂ ਉਹਦੇ ਬਾਰੇ ਦੇ ਵਿੱਚ ਗੱਲ ਕਰਦੀ ਹੁੰਦੀ ਆ, ਕਿਉਂਕਿ ਮੈਂ ਕਦੇ ਪੱਖਪਾਤ ਨਹੀਂ ਕੀਤਾ। ਨਾ ਮੈਨੂੰ ਵਿਊਜ਼ ਨਾਲ ਮਤਲਬ ਆ, ਨਾ ਮੈਨੂੰ ਲਾਈਕਸ ਨਾਲ ਮਤਲਬ ਆ, ਨਾ ਕਮੈਂਟਸ ਨਾਲ ਮਤਲਬ ਆ। ਬਸ ਮੈਂ ਹਮੇਸ਼ਾ ਸੋਸ਼ਲ ਮੀਡੀਆ ਨੂੰ ਆਪਣੇ ਮਨ ਦੀ ਗੱਲ ਕਹਿਣ ਦਾ ਜ਼ਰੀਆ ਰੱਖਿਆ ਆ ਵੀ ਹਾਂ, ਉਹ ਚੀਜ਼ ਜਿਹੜੀ ਉਹ ਚੰਗੀ ਸੀ ਤੇ ਉਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਆ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਅਰਦਾਸ ਤੇ ਮਸਤਾਨੇ ਫਿਲਮ ਵੀ ਇਹੋ ਜਿਹੀ ਫਿਲਮ ਸੀਗੀ ਜਿਹਦੇ ਨਾਲ ਸਮਾਜ ਦੇ ਵਿੱਚ ਇੱਕ ਨਵੀਂ ਜਾਗਰੂਕਤਾ, ਜਜ਼ਬਾ ਭਰਿਆ ਜਾਂਦਾ ਤੇ ਇਹ ਵੀ ਜਾ ਸਕਦਾ ਸੀ। ਤੇ ਆਹ ਵਾਲੀ ਫਿਲਮ ਜਿਹੜੀ ਆ, ਇਹਦੇ ਨਾਲ ਵੀ, ਕਿਉਂਕਿ ਹੁਣ ਮੋਸਟ ਆਫ ਜੇ ਗੱਲ ਕਰੀਏ ਤਾਂ ਮੋਸਟ ਆਫ ਜਿਹੜੀਆਂ ਕੁੜੀਆਂ ਆ, ਉਹ ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਐਡਵਾਂਸ ਬਣਾ ਚੁੱਕੀਆਂ ਆ ਜਾਂ ਮਾਨਸਿਕ ਤੌਰ ਤੇ ਵੀ ਖੁਦ ਨੂੰ ਇੰਨਾ ਕੁ ਜ਼ਿਆਦਾ, ਮੈਂ ਉਹਨੂੰ ਹੁਣ ਇੱਥੇ ਆਜ਼ਾਦ ਸ਼ਬਦ ਹੀ ਯੂਜ਼ ਕਰੂੰਗੀ, ਜਾਂ ਆਜ਼ਾਦੀ ਦਾ ਗਲਤ ਫਾਇਦਾ ਜਿਹੜਾ ਉਠਾਉਣ ਲੱਗ ਗਈਆਂ ਆ, ਕਿ ਮਤਲਬ ਉਹ ਸਭ ਕਰਨ ਲੱਗ ਗਈਆਂ ਆ ਜੋ ਭੱਦਾ ਲੱਗਦਾ ਆ, ਸਮਾਜਿਕ ਤੌਰ ਤੇ ਜਿਹੜਾ ਉਹ ਭੱਦਾ ਲੱਗਦਾ ਆ ਕਰਨ ਦੇ ਵਿੱਚ। ਫਿਰ ਚਾਹੇ ਉਹ ਰੀਲਸ ਹੋਣ, ਉਹ ਗੱਲਾਂ ਹੋਣ ਜਾਂ ਉਹ ਤੁਹਾਡਾ ਪਹਿਰਾਵਾ ਹੋਵੇ ਜਾਂ ਕੁਛ ਵੀ ਹੋਵੇ, ਕਿ ਔਰਤਾਂ ਜਾਂ ਕੁੜੀਆਂ ਜਿਹੜੀਆਂ ਆ, ਔਰਤਾਂ ਵੀ ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਦੇਖੋ ਤਾਂ ਸ਼ਾਇਦ ਆਪਣੀ ਉਮਰ, ਆਪਣੇ ਰੰਗ ਢੰਗ ਦਾ ਜਾਂ ਆਪਣੀ ਫੀਲਡ ਦਾ ਲਿਹਾਜ਼ ਤੱਕ ਨਹੀਂ ਕਰਦੀਆਂ, ਅਸੀਂ ਕੀ ਆ ਤੇ ਅਸੀਂ ਕੀ ਕਰ ਰਹੀਆਂ ਆ। ਸੋ ਜਿਹਦੇ ਨਾਲ ਮੈਨੂੰ ਲੱਗਦਾ ਆ ਕਿ ਜਿਹੜੀ ਸਾਡੀ ਯੰਗ ਜਨਰੇਸ਼ਨ ਆ, ਨਿਊ ਜਨਰੇਸ਼ਨ ਆ, ਬੱਚੇ ਆ, ਉਹ ਵੀ ਦੇਖ ਕੇ ਜਿਹੜੇ ਆ ਉਹ ਉਸੇ ਤਰੀਕੇ ਨਾਲ ਪ੍ਰੇਰਿਤ ਹੁੰਦੇ ਆ ਕਿ ਇਹ ਇੰਨੀ ਵੱਡੀ ਉਮਰ ਦੇ ਹੋ ਕੇ ਆਹ ਚੀਜ਼ ਕਰਦੇ, ਸਾਡੇ ਲਈ ਕੀ ਔਖੀ, ਸਾਡੀ ਤਾਂ ਅਜੇ ਉਮਰ ਹੀ ਕੁਛ ਨਹੀਂ। ਤਾਂ ਮੈਨੂੰ ਲੱਗਦਾ ਉਹਨਾਂ ਔਰਤਾਂ ਨੂੰ, ਉਹਨਾਂ ਭੈਣਾਂ ਨੂੰ, ਉਹਨਾਂ ਬੱਚੀਆਂ ਨੂੰ ਪਰਿਵਾਰ ਸਮੇਤ ਇਹ ਫਿਲਮ ਹਰ ਇੱਕ ਨੂੰ ਦੇਖਣੀ ਚਾਹੀਦੀ ਹੈ। ਇਹ ਫਿਲਮ ਬਹੁਤ ਕੁਝ ਸਿਖਾਉਂਦੀ ਆ। ਪਰਮਾਤਮਾ ਦੀ ਹੋਂਦ ਦਾ ਤਾਂ ਸੁਨੇਹਾ ਜਿਹੜਾ ਉਦੋਂ ਤੋਂ ਲੈ ਕੇ ਹੁਣ ਤੱਕ ਸੀ, ਉਹ ਅੱਜ ਵੀ ਅਟੱਲ ਆ ਤੇ ਉਵੇਂ ਹੀ ਆ, ਉਹ ਤੇ ਹੈਗਾ ਹੀ ਆ। ਪਰ ਇਹਨਾਂ ਚੀਜ਼ਾਂ ਨੂੰ ਜਿਹੜਾ ਫਿਰ ਤੋਂ ਨਵਾਂ ਕਰਕੇ ਸਾਡੀ ਜਨਰੇਸ਼ਨ ਨੂੰ ਦਿਖਾਉਣਾ, ਉਹਨਾਂ ਤੱਕ ਪਹੁੰਚਾਉਣਾ ਜਿਹੜਾ ਆ, ਉਹ ਬਹੁਤ ਜ਼ਰੂਰੀ ਆ। ਇਹੋ ਜਿਹੀਆਂ ਫਿਲਮਾਂ ਦਾ ਹੋਰ ਜ਼ਿਆਦਾ ਬਣਨਾ ਬਹੁਤ ਜ਼ਰੂਰੀ ਆ। ਕਿਸੇ ਵੀ ਇਤਿਹਾਸਿਕ ਪੁਰਾਤਨ ਕਿਰਦਾਰ ਨੂੰ, ਕਿਸੇ ਪਾਤਰ ਨੂੰ ਲੈ ਕੇ ਫਿਲਮ ਬਣਾਉਣਾ, ਇਹਦੇ ਜਿਹੜੇ ਡਾਇਰੈਕਟਰ ਸਾਹਿਬ ਆ, ਮੈਂ ਉਹਨਾਂ ਨੂੰ ਵੀ ਬਹੁਤ ਸਾਰੀ ਵਧਾਈ ਦਊਂਗੀ ਕਿ ਉਹਨਾਂ ਨੇ ਇੱਕ ਚੰਗਾ ਵਿਸ਼ਾ ਛੋਹਿਆ, ਜਿਹਦੇ ਤੇ ਸ਼ਾਇਦ ਫਿਲਮ ਬਣਨੀ ਬਹੁਤ ਜ਼ਿਆਦਾ ਜ਼ਰੂਰੀ ਸੀਗੀ, ਕਿਉਂਕਿ ਜੋ ਅੱਜ ਦਾ ਸਮਾਜ ਜਿਸ ਪਤਿਤਪੁਣੇ ਵੱਲ ਜਾ ਰਿਹਾ ਆ, ਖਾਸ ਕਰਕੇ ਸਾਡੀ ਨੌਜਵਾਨ ਪੀੜ੍ਹੀ, ਜੇਕਰ ਅਸੀਂ ਇਹੋ ਜਿਹੀਆਂ ਚੀਜ਼ਾਂ ਉਹਨਾਂ ਨੂੰ ਸਿਨੇਮਾ ਘਰਾਂ ਦੇ ਵਿੱਚ ਪਰੋਸਾਂਗੇ ਤਾਂ ਕਿਤੇ ਨਾ ਕਿਤੇ 50% ਜਿਹੜਾ ਆ ਉਹ ਜ਼ਰੂਰ ਉਹਨਾਂ ਦੀ ਸੋਚ ਦੇ ਵਿੱਚ ਜਿਹੜਾ ਉਹ ਫਰਕ ਪਊਗਾ ਕਿ ਮਤਲਬ ਸਾਡਾ ਇਤਿਹਾਸ ਇਹੋ ਜਿਹਾ ਆ, ਸਾਡੇ ਜਿਹੜੇ ਇਹ ਜਿਹੜੀਆਂ ਉਦਾਹਰਣਾਂ ਆ ਸਾਡੀ ਜ਼ਿੰਦਗੀ ਤੇ ਕਿੰਨਾ ਗਹਿਰਾ ਅਸਰ ਕਰ ਸਕਦੀਆਂ ਜੇਕਰ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਤਾਂ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗੀ ਕਿ ਅਗਰ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਨਹੀਂ ਜਾ ਕੇ ਦੇਖ ਸਕਦੇ ਤਾਂ ਆਪੋ ਆਪਣੇ ਘਰਾਂ ਦੇ ਵਿੱਚ ਇਹ ਫਿਲਮ ਡਾਊਨਲੋਡ ਕਰਵਾ ਕੇ ਜ਼ਰੂਰ ਦੇਖਿਓ, ਕਿਉਂਕਿ ਇਹ ਪਰਿਵਾਰ ਸਮੇਤ ਬੈਠ ਕੇ ਦੇਖਣ ਵਾਲੀ ਉਹ ਫਿਲਮ ਆ ਜਿਹਦੇ ਵਿੱਚ ਪਰਿਵਾਰ ਦੇ ਹਰ ਇੱਕ ਜੀਅ ਨੂੰ ਹਰ ਇੱਕ ਪਾਤਰ ਤੋਂ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਣਾ, ਸਮਝਣ ਨੂੰ ਜ਼ਰੂਰ ਮਿਲਣਾ ਔਰ ਜੀਣ ਨੂੰ ਜ਼ਰੂਰ ਮਿਲਣਾ। ਸੋ ਸਾਰੇ ਜਾਣੇ ਰਜਨੀ ਫਿਲਮ ਜਿਹੜੀ ਉਹ ਜ਼ਰੂਰ ਦੇਖਿਓ ਤੇ ਮੈਨੂੰ ਹੁਣ ਦਿਓ ਇਜਾਜ਼ਤ ਜੀ। ਧੰਨਵਾਦ, thank you.